ਹਾਂ, ਜਿਹੜੀ ਪੈਲੀ ਵਾਲੀ ਤੂੰ ਗੱਲ ਕਰਨ ਡਈ ਆ ਨਾ, ਤੇ ਜਿੰਨੇ ਚਿਰ ਮੈਂ ਜੀਨੀ ਆ ਨਾ, ਮੈਂ ਇੱਕ ਧੇਲਾ ਨਹੀਂ ਤੁਹਾਨੂੰ ਦੇਣਾ ਵਿੱਚੋਂ ਇਹਦੇ। ਆਪਣਾ ਖਰਚਾ ਕਰੋ ਨਾ ਕਰੋ।
ਇਹ ਗੱਲ ਤੁਸੀਂ ਪਹਿਲਾਂ ਕਹਿਣੀ ਸੀ ਨਾ। ਹੁਣ ਵਿਆਹ ਤੇ ਲੱਖਾਂ ਰੁਪਈਏ ਸਾਡੇ ਲਵਾ ਕੇ ਹੁਣ ਜੂ ਇੰਨੀ ਗੱਲ ਕਹਿਣ ਡੇ ਜੇ। ਮੈਨੂੰ ਵੀ ਪਤਾ ਹੁੰਦਾ ਵੀ ਮੈਂ ਨਹੀਂ ਖਰਚਣੇ ਹੈਗੇ, ਮੈਂ ਉੱਚੋਂ ਹੀ ਵਰਤਣੇ ਆ। ਤੇ ਕੋਈ ਗੱਲ ਨਹੀਂ, ਇਹ ਤਾਂ ਹੁਣ ਮੈਂ ਦਲਜੀਤ ਨੂੰ ਕਹਿੰਨੀ ਆਪੇ ਹਿਸਾਬ ਕਿਤਾਬ ਕਰੂਗਾ ਤੇ ਗਾੜੀ ਕੋਈ ਨਹੀਂ, ਹੁਣ ਵੇਖਾਂਗੇ ਭਲਾ ਵੀ ਕਿੱਦਾਂ ਖਰਚੇ ਹੁੰਦੇ ਆ।
ਵਿਆਹ ਵੀ ਕਾਹਦਾ ਵੇਖਣਾ ਵਾ, ਘਰ ਆਣ ਕੇ ਖਲਾਰਾ ਵੇਖਿਆ ਵਾ ਨਾ ਤੇ ਜੀ ਨੂੰ ਕੁਝ ਹੋਣ ਡਿਆ ਸੀ। ਆਪ ਘਰੋਂ ਚਲ ਜੀਏ ਨਾ, ਦੂਣਾ ਖਲਾਰਾ ਪੈ ਜਾਂਦਾ, ਰੋਜ਼ ਮੀਂਹ ਆ ਜਾਂਦਾ ਵਾ, ਅਸ਼ ਪੈਂਦੇ ਜਿਹੀ ਓ, ਜਦੋਂ ਹਵਾ ਆਉਂਦੀ ਗੋਡੇ ਗੋਡੇ ਗੰਦ ਪੈ ਜਾਂਦਾ। ਮੈਂ ਤਾਂ ਥੱਕ ਗਈ ਅੰਤਰ ਝਾੜੂ ਲਾਉਂਦੀ।
ਰਮਨ, ਸੰਭਿਆ ਗਿਆ ਕੰਮ?
ਮਸਾਂ ਹੀ ਸਾਂਭਿਆ ਵਾ ਕੇ, ਕੰਮ ਕਿਹੜਾ ਸੌਖਾ ਸਾਂਭਿਆ ਜਾਂਦਾ ਵਾ। ਗੋਡੇ ਗੋਡੇ ਖਲਾਰਾ ਪਿਆ ਸੀ, ਹੁਣ ਝਾੜੂ ਝੂੜੂ ਲਾ ਕੇ ਹਟੀ ਆਂ।
ਰਮਨ, ਤੂੰ ਇੰਨੇ ਦਿਨ ਉੱਥੇ ਲਾ ਕੇ ਆਈ ਆ ਤੇ ਖਲਾਰਾ ਫਿਰ ਤੈਨੂੰ ਸਾਫ਼ ਕਰਨਾ ਪੈਣਾ ਸੀ ਅੰਦਰੋਂ, ਤੇ ਚੱਲ ਮੈਂ ਮਾੜਾ ਮੋਟਾ ਕਰ ਦਿੰਦਾ ਰਿਹਾ ਵਾਂ।
ਚੱਲ ਕੋਈ ਨਹੀਂ, ਕਰ ਲਿਆ ਹੁਣ ਕੇ।
ਚੱਲ ਇਦਾਂ ਕਰ, ਮੈਂ ਵੀ ਥੱਕਾਂ ਤੇ ਤੂੰ ਵੀ ਥੱਕੀ ਆ, ਤੇ ਚਾਹ ਬਣਾ, ਤੇ ਨਾਲੇ ਤੂੰ ਪੇਕਿਆਂ ਤੋਂ ਬੂੰਦੀ ਬਾਂਦੀ ਲਿਆਈ ਆ ਤੇ ਲਿਆ ਖਾ ਲਈਏ ਚਾਹ ਨਾਲ ਹੀ।
ਕਿਹੜੀ ਬੂੰਦੀ ਡੀਕਣ ਡਏ ਜੇ? ਮੈਂ ਕੋਈ ਬੂੰਦੀ ਬਾਂਦੀ ਨਹੀਂ ਲਿਆਈ। ਜੇ ਖਾਣਾ ਨਾ ਕੁਝ, ਜਾਓ ਅੱਡੇ ਤੋਂ ਲੱਡੂਆਂ ਦਾ ਡੱਬਾ ਫੜ ਲਿਆਓ ਤੇ ਚਾਹ ਮੈਂ ਤੁਹਾਨੂੰ ਬਣਾ ਦਿੰਨੀ ਆ।
ਤੂੰ ਖਾਲੀ ਹੱਥ ਹੀ ਆ ਗਈ ਆ? ਪੰਜਾਂ ਛੇਆਂ ਦਿਨਾਂ ਬਾਅਦ ਵਿਆਹ ਵੇਖ ਕੇ ਆਈ ਆ ਤੇ ਘੱਟੋ ਘੱਟ ਬੂੰਦੀ ਤੇ ਲਿਆਉਂਦੀ ਤੂੰ।
ਬੂੰਦੀ ਕੀ ਲਿਆਉਣੀ ਸੀ? ਪਾਥੀ ਜਿੱਡਾ ਤਾਂ ਉਹਦਾ ਮੂੰਹ ਹੋਇਆ ਸੀਗਾ। ਮੁੰਡੇ ਨੇ ਸਗੋਂ ਵਿਚਾਰੇ ਨੇ ਮੈਨੂੰ ਕਿਹਾ ਵੀ ਭੂਆ ਜੀ ਬੂੰਦੀ ਬਾਂਦੀ ਪਾ ਲੈਣੀ ਸੀ, ਉਹਦੇ ਮੂੰਹ ਤੇ ਇੱਕ ਵਾਰ ਨਹੀਂ ਸਰਿਆ। ਮੈਂ ਤਾਂ ਖਪੀ ਤਪੀ ਆ ਗਈ, ਫਿਰ ਕੀ ਕਰਦੀ?
ਜਦੋਂ ਤੇਰੀ ਉੱਥੇ ਇੱਜ਼ਤ ਨਹੀਂ ਸੀ ਕੋਈ ਤੇ ਤੂੰ ਇੰਨੇ ਦਿਨ ਉੱਥੇ ਕੀ ਕਰਦੀ ਰਹੀ ਫਿਰ?
ਉਹ ਤਾਂ ਮੈਨੂੰ ਨਿਆਣਿਆਂ ਰੱਖ ਲਿਆ, ਭੂਆ ਰਹਿ ਪਾ, ਭੂਆ ਰਹਿ ਪਾ। ਮੈਂ ਤਾਂ ਬਥੇਰਾ ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਜਾਣ ਦਿਓ, ਮੈਂ ਵੀ ਆਪਣਾ ਘਰ ਵੇਖਾਂ, ਮੇਰੇ ਘਰ ਤੇ ਖਲਾਰਾ ਪਿਆ ਹੋਣਾ ਵਾ।
ਨਿਆਣਿਆਂ ਤੈਨੂੰ ਰੱਖ ਲਿਆ, ਜਦੋਂ ਤੈਨੂੰ ਇੱਥੇ ਛੱਡਣ ਆਏ ਆ ਉਦੋਂ ਕਹਿੰਦੇ ਵੀ ਆਹ ਲੈ ਭੂਆ ਡੱਬਾ, ਮਾਂ ਕਿਹੜੀ ਨਾਲ ਆਈ ਸੀ?
ਹਾਏ ਹਾਏ, ਉਹ ਕਿੱਥੇ ਛੱਡਣ ਆਏ ਸੀ, ਮੈਨੂੰ ਤਾਂ ਲਵਲੀ ਗਾਂਹ ਕਰਕੇ ਗਿਆ ਵਾ, ਉਹਨਾਂ ਆਉਣਾ ਸੀਗਾ।
ਬਥੇਰੇ ਪੱਜ ਵਾ ਤੇਰੇ ਕੋਲ।
ਭੱਜ ਕਾਹਦੇ ਆ? ਮੈਂ ਤਾਂ ਸੱਚੀ ਗੱਲ ਦੱਸਦੀ ਆ, ਕੋਈ ਲੁਕਾਈ ਨਹੀਂ ਰੱਖਿਆ ਤੁਹਾਡੇ ਕੋਲ ਵੀ ਕੀ ਹੋਇਆ ਮੇਰੇ ਨਾਲ।
ਉਹ ਮੈਂ ਤਾਂ ਤੈਨੂੰ ਇੱਥੋਂ ਕਹਿੰਦਾ ਸੀ ਰਮਨ ਨਾ ਜਾ ਨਾ ਜਾ, ਇਹ ਮੇਰੀ ਭਰਜਾਈ ਨੇ ਗੱਲਾਂ ਕਰਨੀਆਂ, ਫਲਾਣੇ ਨੇ ਗੱਲਾਂ ਕਰਨੀਆਂ, ਹੁਣ ਚੰਗੀ ਰਹੀ ਹੈ ਬੇਇੱਜ਼ਤੀ ਕਰਾ ਕੇ।
ਚੱਲ ਕੋਈ ਗੱਲ ਨਹੀਂ, ਹੁਣ ਕੀ ਕਰਨਾ ਵਾ, ਦਿਨ ਵਾਰ ਵੇਖਣੇ ਪੈਂਦੇ ਆ। ਇਸੇ ਜ਼ਬਾਨ ਨਾਲ ਕਹਿਣਾ ਸੀ, ਜੇ ਭਰਾ ਹੁੰਦਾ ਨਾ ਜਿੰਦਾ ਫੇਰ ਇਹਨੇ ਆਉਣਾ ਸੀ, ਹੁਣ ਭਰਾ ਹੈ ਨਹੀਂ ਆ ਤੇ ਪਿੱਛੇ ਨੂੰ ਲੱਤਾਂ ਖਿੱਚਦੀ ਆ ਤੇ ਕੀ ਕਰਦੀ?
ਹੁਣ ਤੈਨੂੰ ਭਾਵੇਂ ਕੱਖ ਨਹੀਂ ਨੇ ਦਿੱਤਾ, ਬੂੰਦੀ ਬਾਂਦੀ ਨਹੀਂ ਪਾਈ, ਤੈਨੂੰ ਹੁਣੇ ਫੋਨ ਆ ਜਾਣਾ ਤੇ ਤੂੰ ਉਸ ਵੇਲੇ ਭੱਜ ਪੈਣਾ।
ਉਹ ਚੰਗਾ, ਮੈਂ ਤਾਂ ਥੱਕੀ ਆ, ਮੈਂ ਤਾਂ ਆਖਣ ਡਈ ਕੋਈ ਮੈਨੂੰ ਚਾਹ ਦਾ ਕੱਪ ਬਣਾ ਦੇ, ਤੁਸੀਂ ਮੈਨੂੰ ਹੋਰ ਗੱਲਾਂ ਸੁਣਾਉਣ ਆ ਗਏ ਜੇ। ਅੱਗੇ ਮੈਂ ਬੜੀ ਸੌਖੀ ਆ।
ਸੱਚੀਆਂ ਗੱਲਾਂ ਕੀਤੀਆਂ ਤੇ ਕਿੱਦਾਂ ਗੁੱਸਾ ਲੱਗਾ ਇਹਨੂੰ। ਮੈਂ ਉਦੋਂ ਕਹਿੰਦਾ ਸੀ, ਮੈਂ ਕਿਹਾ ਰਮਨ ਨਾ ਜਾ ਨਾ ਜਾ, ਨਹੀਂ ਕੀ ਕਹਿਣਗੇ ਭਤੀਜੇ, ਐਉਂ ਕਰਨਗੇ। ਲੈ ਲਾ ਹੁਣ ਖਾ ਲਾ ਬੂੰਦੀ ਉੱਥੋਂ।
ਸੰਦੀਪ, ਰਾਤੀ ਤੇ ਮੈਨੂੰ ਚੇਤਾ ਭੁੱਲ ਗਿਆ ਦੱਸਣ ਦਾ, ਤੇ ਅੱਜ ਤੁਸੀਂ ਨਾ ਪਿੰਡੋਂ ਫੇਰਾ ਪਾਓ ਜਾ ਕੇ। ਦਲਜੀਤ ਕਿੱਥੇ ਗਿਆ ਵਾ?
ਮੰਮੀ, ਉਹਨਾਂ ਨੂੰ ਫੋਨ ਆਇਆ ਸੀ ਪਤਾ ਨਹੀਂ ਕਿਸੇ ਮੁੰਡੇ ਦਾ ਤੇ ਗੱਲ ਕਰਦੇ ਕਰਦੇ ਬਾਹਰ ਚੱਲ ਗਏ।
ਤੇ ਤੂੰ ਉਹਨੂੰ ਫੋਨ ਲਾ ਹਾਂ, ਲਾ ਕੇ ਤੇ ਉਹਨੂੰ ਕਹਿ ਵੀ ਘਰ ਨੂੰ ਆ।
ਕੋਈ ਗੱਲ ਨਹੀਂ, ਮੈਂ ਫੋਨ ਕਰਦੀ ਆ ਉਹਨਾਂ ਨੂੰ।
ਫਿਰ ਉਹਨਾਂ ਨੇ ਵੀ ਆਉਣਾ ਵਾ ਲੈਣ ਲੂਣ, ਤੇ ਫਿਰ ਚੱਲ ਗੇਤਾ ਤੁਸੀਂ ਫੇਰਾ ਪਾਓਗੇ ਇੱਕ ਵਾਰੀ।
ਹਾਂਜੀ ਮੰਮੀ, ਇਹ ਤੇ ਹੈ ਹੀ ਆ।
ਤੁਸੀਂ ਸਾਨੂੰ ਰਾਤੀ ਦੱਸ ਦਿੰਦੇ ਤੇ ਅਸੀਂ ਤੇ।
ਰਾਤੀ ਮੇਰੇ ਤੇ ਦਿਮਾਗ 'ਚ ਗੱਲ ਹੀ ਨਹੀਂ ਆਈ।
ਚਲੋ ਕੋਈ ਗੱਲ ਨਹੀਂ, ਕੰਮ ਕਾਰ ਦੇ ਵਿੱਚ ਚੇਤਾ ਭੁੱਲ ਜਾਂਦਾ।
ਆਹ ਟਾਈਮ ਤੇ ਅਜੇ ਬਥੇਰਾ ਵਾ, ਅਜੇ ਅੱਠ ਹੀ ਵੱਜੇ ਆ।
ਹਾਂਜੀ ਹਾਂਜੀ।
ਪੁੱਤ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ, ਹੈ ਵੀ ਤੇਰੇ ਫਾਇਦੇਮੰਦ ਹੀ ਆ। ਪੁੱਤ, ਜਦੋਂ ਅਸੀਂ ਵਿਆਹੀਆਂ ਆਈਆਂ ਸੀ ਨਾ, ਦਰਾਣੀਆਂ ਜਠਾਣੀਆਂ 'ਚ ਸਮਾਂ ਕੱਢਣਾ ਬੜਾ ਔਖਾ ਹੋ ਜਾਂਦਾ ਵਾ। ਮੈਂ ਤੇ ਇਹ ਆਨੀ ਆ ਵੀ ਤੁਸੀਂ ਦਰਾਣੀ ਜਠਾਣੀ ਨਾ ਐਂ ਰਲ ਕੇ ਰਿਹਾ ਕਰਿਓ, ਭੈਣਾਂ ਭੈਣਾਂ ਬਣ ਕੇ ਰਿਹੋ। ਕੋਈ ਦੂਜਾ ਬੰਦਾ ਤੁਹਾਨੂੰ ਕੋਈ ਆਖੇ ਨਾ ਵੀ ਇਹ ਵੀ ਦਰਾਣੀ ਜਠਾਣੀ ਆ। ਪੁੱਤ, ਤੂੰ ਨਾ ਆਪਣਾ ਪੈਰ ਸੰਭਲ ਕੇ ਰੱਖੀ ਤੇ ਘਰ ਵਿੱਚ ਕੋਈ ਨਾ ਕੋਈ ਗੱਲ ਹੋ ਜਾਂਦੀ ਆ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉਦਾਂ ਹੀ ਕਰੂੰਗੀ। ਨਾਲੇ ਨਾ ਦੀਦੀ ਤੇ ਬੜੇ ਚੰਗੇ ਆ, ਮੈਂ ਉਹਨਾਂ ਨੂੰ ਜਠਾਣੀ ਨਹੀਂ ਆਪਣੀ ਭੈਣ ਬਣਾ ਕੇ ਰੱਖਣਾ ਵਾ।
ਅਠਾਨਵੇਂ। ਹੁਣ ਸਿਰ ਮਾਰ।
ਸੰਦੀਪ ਪੁੱਤ, ਹੋਵੋ ਤਿਆਰ ਫਿਰ, ਕਰ ਲਓ ਕੱਪੜੇ ਪ੍ਰੈਸ ਤੇ ਉਹਨੂੰ ਕੀਤਾ ਫੋਨ ਉਹਨੂੰ?
ਕੋਈ ਗੱਲ ਨਹੀਂ ਮੰਮੀ, ਕਰਦੀ ਆ ਮੈਂ ਫੋਨ।
ਕਰਕੇ ਤੇ ਜਾ ਉਹਨੂੰ ਆ ਛੇਤੀ ਆ ਘਰ ਨੂੰ ਤੇ ਜਾਣਾ ਵਾ ਅਸੀਂ ਆ।
ਚਲੋ ਠੀਕ ਹੈ ਮੰਮੀ, ਕਰਦੀ ਆ ਫੋਨ ਮੈਂ।
ਤੇ ਜਾਣ ਲੱਗੇ ਨਾ ਚੇਤੇ ਨਾਲ ਡੱਬਾ ਖੜਨਾ ਈ।
ਠੀਕ ਆ।
ਆਹ।
ਹੈਲੋ,
ਹੈਲੋ।
ਇਹ ਘਰ ਆਇਓ ਮਾੜਾ ਜਿਹਾ ਕੰਮ ਸੀ।
ਆ ਗਿਆ ਮੈਂ ਮੋੜ ਤੇ ਖਲੋਤਾ ਸੀ, ਦੋ ਮਿੰਟ, ਜ਼ਰੂਰੀ ਕੰਮ ਹੀ।
ਹਾਂਜੀ ਹਾਂਜੀ,
ਚਲ ਆਉਣਾ ਮੈਂ।
ਆ ਜਾਓ। ਚੱਲ ਆ ਤੇ ਪ੍ਰੈਸ ਹੋ ਗਿਆ। ਨਾਲੇ ਮੰਮੀ ਮੈਨੂੰ ਕਹਿਣ ਡੇ ਸੀ ਕਿ ਜਦੋਂ ਫੇਰਾ ਪਾਉਣ ਆਉਣਾ ਵਾ ਨਾ, ਆਹ ਸੂਟ ਪਾ ਕੇ ਆਈ।
ਸੰਦੀਪ, ਕੱਪੜੇ ਪ੍ਰੈਸ ਹੋਣ ਡੇ, ਕਿਤੇ ਤਿਆਰੀ ਆ?
ਆ ਜਾਓ। ਤਿਆਰੀ ਕਿੱਥੇ ਹੋਣੀ ਆ, ਮੰਮੀ ਆਏ ਸੀ ਮੇਰੇ ਵੱਲ ਤੇ ਮੈਨੂੰ ਕਹਿਣ ਡੇ ਸੀ ਕਿ ਫੇਰਾ ਪਾਓ।
ਅੱਛਾ, ਅੱਜ ਜਾਣਾ ਵਾ?
ਹਾਂਜੀ, ਕਹਿੰਦੇ ਸੀ ਮੈਨੂੰ ਰਾਤੀ ਚੇਤਾ ਭੁੱਲ ਗਿਆ ਦੱਸਣ ਦਾ, ਤੇ ਤਿਆਰੀ ਤੇ ਫਿਰ ਮੈਂ ਰਾਤੀ ਕਰ ਲੈਣੀ ਸੀ।
ਅੱਛਾ,
ਤੇ ਕਹਿੰਦੇ ਹਜੇ ਕਿਹੜਾ ਟਾਈਮ ਹੋ ਗਿਆ ਇੰਨਾ।
ਕੋਈ ਗੱਲ ਨਹੀਂ, ਹਜੇ ਨੌ ਹੀ ਵਜੇ ਆ, ਚੱਲ ਜਾਂਦੇ ਹੁਣ।
ਹਾਂਜੀ ਹਾਂਜੀ, ਤੇ ਮੈਂ ਤਾਂ ਕਰਕੇ ਫੋਨ ਕੀਤਾ ਸੀ ਤੁਹਾਨੂੰ।
ਤੇ ਮੰਮੀ ਨੂੰ ਫੋਨ ਕੀਤਾ ਸੀ ਉੱਧਰ?
ਮੰਮੀ ਨੂੰ ਫੋਨ ਤਾਂ ਨਹੀਂ ਕੀਤਾ, ਕੋਈ ਗੱਲ ਨਹੀਂ ਮੈਂ ਕਰ ਦਿੰਨੀ ਆ, ਹਜੇ ਤਿਆਰ ਹੋਣਾ ਹੀ ਆ।
ਉਹੀ ਗੱਲ ਆ, ਪਹਿਲਾਂ ਦੱਸ ਦੋ ਨਾ, ਉਹਨਾਂ ਨੂੰ ਵੀ ਪਤਾ ਹੋਵੇ ਵੀ ਆਉਣਾ ਵਾ।
ਉਹ ਕੋਈ ਗੱਲ ਨਹੀਂ, ਦੱਸ ਦਾਂਗੇ ਉਹਨਾਂ ਨੂੰ ਵੀ।
ਤੇ ਨਾਲੇ ਮੇਰੀ ਗੱਲ ਸੁਣ, ਕੱਪੜਾ ਜਿਹੜਾ ਵੀ ਕਰਨਾ ਕੋਈ ਨਾਲ?
ਨਹੀਂ ਨਹੀਂ, ਕੱਪੜਿਆਂ ਵੱਲੋਂ ਤਾਂ ਨਹੀਂ ਮੰਮੀ ਨੇ ਮੈਨੂੰ ਦੱਸਿਆ, ਤੇ ਉਹ ਕਹਿਣ ਡੇ ਸੀ ਕਿ ਡੱਬਾ ਜ਼ਰੂਰ ਲੈ ਕੇ ਜਾਇਓ ਨਾਲ।
ਚਲੋ ਵੇਖ ਲਓ ਜਿੱਦਾਂ ਵੀ ਕਰਨਾ ਵਾ, ਕੋਈ ਗੱਲ ਨਹੀਂ, ਹੋ ਜੰਨੇ ਫਿਰ ਤਿਆਰ ਹੋ ਆਉਂਦੇ ਆ।
ਹਾਂਜੀ, ਆਓ ਤੁਸੀਂ ਨਾ ਆਓ ਤੇ ਤੁਹਾਡੇ ਕੱਪੜੇ ਮੈਂ ਪ੍ਰੈਸ ਕਰ ਦਿੱਤੇ ਆ।
ਚੱਲ ਠੀਕ ਆ।
ਚਲੋ।
ਸੰਦੀਪ ਹੋ ਗਈ ਤਿਆਰ? ਚੱਲੀਏ ਫਿਰ।
ਹਾਂਜੀ ਹਾਂਜੀ, ਹੋ ਗਈ ਤਿਆਰ ਮੈਂ।
ਚਲੋ ਫਿਰ ਲੇਟ ਹੋ ਜਾਂਗੇ ਫਿਰ।
ਮੰਮੀ ਨਾਲ ਦੱਸ ਦੋ, ਚਲੀਏ ਫਿਰ।
ਚਲੋ ਆਜੋ।
ਕਦੋਂ ਦੇ ਤਿਆਰ ਹੋਣ ਡਏ ਆ, ਜਾਣਾ ਕਿਹੜੇ ਵੇਲੇ ਆ?
ਆਜੋ ਦੀਦੀ।
ਲੈ ਹੋ ਗਏ ਆ ਤਿਆਰ?
ਹਾਂਜੀ ਦੀਦੀ, ਹੋ ਗਈ।
ਬੱਲੇ ਸੰਦੀਪ, ਬੜੀ ਸੋਹਣੀ ਲੱਗਣ ਡਈ ਆ, ਕਿਤੇ ਨਜ਼ਰ ਨਾ ਲੱਗੇ, ਸੱਚੀ ਨਜ਼ਰ ਨਾ ਲੱਗੇ ਕਿਤੇ। ਤੂੰ ਨਾ ਇੱਥੇ ਹੀ ਰੁਕ, ਮੈਂ ਹੁਣੇ ਹੀ ਆਉਣੀ ਆ।
ਵੇਖ ਲਾ ਕਿੰਨਾ ਕਰਦੇ ਆ ਭਾਬੀ, ਨਹੀਂ ਤਾਂ ਅੱਜਕੱਲ ਕੌਣ ਜਠਾਣੀ ਕਰਦੀ ਆ ਇਦਾਂ?
ਨਹੀਂ ਨਹੀਂ, ਉਹਨਾਂ ਦਾ ਸੁਭਾਅ ਤੇ ਬੜਾ ਵਧੀਆ ਵਾ।
ਬਹੁਤ ਹੀ ਵਧੀਆ ਵਾ। ਆਪ ਵੀ ਨਾ ਇਦਾਂ ਹੀ ਰਹਿਣਾ ਵਾ ਜਿੱਦਾਂ ਉਹ ਕਰਦੇ ਆ।
ਹਾਂਜੀ, ਠੀਕ ਆ।
ਠੀਕ ਹੈ ਨਾ? ਚਲੋ ਫਿਰ।
ਰੁਕ ਜਾ ਵੇ ਰੁਕ ਜਾ, ਵੱਡਿਆ ਕਾਲਿਆ।
ਭਾਬੀ, ਹੁਣ ਕੀ ਹੋ ਗਿਆ? ਲੈ
ਮਿਰਚਾਂ ਵਾਰਦਾ ਮੈਂ ਹਾਂ, ਨਜ਼ਰ ਨਾ ਲੱਗ ਜੇ ਕਿਤੇ।
ਉਹ ਇੰਨੀ ਵੀ ਨਹੀਂ ਭੂਵੇ ਚੜਾਈ ਜਾਓ ਇਹਨੂੰ।
ਕਿਉਂ, ਕਾਦੀ ਭੂਏ ਚੜ ਚੱਲੀ ਆ ਉਹ?
ਹੋਰ ਕੀ ਆ, ਇੰਨੀ ਵੀ ਨਹੀਂ ਸੋਹਣੀ ਹੈਗੀ ਜਿੰਨੀ ਕਹੀ ਜਾਣ ਡੇ ਤੁਸੀਂ।
ਸੰਦੀਪ, ਕੋ ਸੜਨ ਦੀ ਸਮੈਲ ਨਹੀਂ ਆਉਂਦੀ?
ਵੀ ਗੈਸ ਤੇ ਰੱਖਿਆ ਤਾਂ ਨਹੀਂ ਕੋ?
ਲੈ ਸੰਦੀਪ, ਇਹਨੂੰ ਅਜੇ ਵੀ ਨਹੀਂ ਸਮਝ ਲੱਗੀ। ਸੜਨ ਤੇ ਤੂੰ ਹੀ ਡਿਆ ਵਾ ਸਾਡੇ ਵੱਲ ਵੇਖ ਕੇ।
ਉਹ ਜਾ ਭਾਬੀ, ਚਲੋ ਚਲੀਏ, ਆ ਜਾਓ।
ਚਲੋ ਜਾਓ।
ਮੰਮੀ ਜੀ, ਚੱਲੇ ਅਸੀਂ।
ਚੱਲੀਏ?
ਹਾਂਜੀ।
ਚੰਗਾ ਪੁੱਤ, ਚੱਲੇ ਆ?
ਹਾਂਜੀ।
ਚੱਲ ਧਿਆਨ ਨਾਲ ਜਾਇਓ ਜਰਾ, ਚੰਗਾ।
ਠੀਕ ਆ।
ਤੇ ਉਹ ਜਿਹੜਾ ਮੈਂ ਕੰਮ ਕਿਹਾ ਉਹ ਲੈ ਜਾਓ ਜਾਂਦੇ ਜਾਂਦੇ।
ਠੀਕ ਆ ਮੰਮੀ।
ਆਹੋ।
ਚੰਗਾ ਦੀਦੀ।
ਚੰਗਾ ਬਹੂ। ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਂ ਤਾਂ ਉਦੋਂ ਦੀ ਗੱਲ ਕੀਤੀ ਨਹੀਂ ਆ ਵੀ ਚੱਲ ਸੰਦੀਪ ਨਵੀਂ ਸਵੀਂ ਆ ਤੇ ਕੀ ਗੱਲ ਕਰਨੀ ਆ।
ਕਿਹੜੀ ਗੱਲ? ਅੱਛਾ।
ਗੱਲ ਮੈਂ ਇਹ ਕਰਨੀ ਸੀ ਵੀ ਜਿਹੜਾ ਵਿਆਹ ਤੇ ਖਰਚਾ ਖੁਰਚਾ ਲੱਗਾ ਵਾ ਨਾ, ਉਹ ਮੈਂ ਸਾਰਾ ਦਲਜੀਤ ਨੂੰ ਦੱਸਤਾ ਵਾ, ਹਿਸਾਬ ਕਿਤਾਬ ਜੋ ਵੀ ਆ। ਤੇ ਉਹ ਤੁਹਾਨੂੰ ਵੀ ਪਤਾ ਵਾ ਵੀ ਸਾਰੇ ਪੈਸੇ ਜਿੰਨੇ ਵੀ ਲੱਗੇ ਆ ਨਾ, ਉਹ ਦਿਲਬਾਗ ਦੇ ਲੱਗੇ ਆ।
ਤੇ ਕੋਈ ਗੱਲ ਨਹੀਂ, ਦਿਲਬਾਗ ਦੇ ਲੱਗੇ, ਦਿਲ- ਦਿਲਬਾਗ ਦਾ ਕਿਹੜਾ ਅਸੀਂ ਕੀਤਾ ਨਹੀਂ? ਉਹ ਵੀ ਤੇ ਘਰੋਂ ਹੀ ਖਰਚਾ ਕੀਤਾ ਸੀ ਸਾਰਾ ਅਸੀਂ। ਅੱਜ ਤੂੰ ਮੈਨੂੰ ਖਰਚੇ ਸੁਣਾਉਣ ਡੈ ਪਈ ਆ ਕਰਕੇ।
ਮੰਮੀ, ਉਹ ਤੇ ਤੁਸੀਂ ਘਰੋਂ ਕੀਤਾ ਸੀ ਤੇ ਹੁਣ ਤੇ ਘਰੋਂ ਇੱਕ ਪੈਸਾ ਵੀ ਨਹੀਂ ਲੱਗਾ ਹੈਗਾ, ਸਾਰੇ ਪੈਸੇ ਤਾਂ ਉਹਨਾਂ ਦੇ ਹੀ ਲੱਗੇ ਆ।
ਤੇ ਮੈਨੂੰ ਮੈਨੂੰ ਕੀ ਸੁਣਾਉਣੀ ਆ? ਦਲਜਿੰਦਰ, ਉਹ ਵੀ ਤੇ ਆਪਣਾ ਹੀ ਆ। ਅੱਜ ਉਹਨਾਂ ਨੂੰ ਪੈਸੇ ਘੱਲਣ ਡਿਆ ਪਿਆ ਤੇ ਤੈਨੂੰ ਗੱਲਾਂ ਆਉਣ ਡੈ ਪਈਆਂ ਵਾ। ਜੇ ਉਹਦਾ ਵਿਆਹ ਕੀਤਾ ਤੇ ਉਹ ਵੀ ਸਾਂਝੇ ਘਰ ਚੋਂ ਪੈਸੇ ਲੱਗੇ, ਜੇ ਬਾਹਰ ਉਹਨੂੰ ਘੱਲਿਆ ਤਾਂ ਵੀ ਘਰੋਂ ਹੀ ਲੱਗੇ ਪੈਸੇ। ਤੇ ਹੁਣ ਤੈਨੂੰ ਗੱਲਾਂ ਆਉਣ ਡੈ ਪਈਆਂ, ਤੈਨੂੰ ਪੈਸੇ ਆਉਣ ਡੈ ਪਏ ਆ ਤੇ।
ਮੰਮੀ, ਉਹਨਾਂ ਪੈਸਿਆਂ ਦਾ ਤੇ ਤੁਹਾਨੂੰ ਬੜਾ ਚੇਤਾ ਵਾ ਵੀ ਸਾਂਝੇ ਘਰ ਚੋਂ ਲੱਗੇ ਆ, ਤੇ ਤੁਹਾਨੂੰ ਇਹ ਵੀ ਚੇਤਾ ਹੋਣਾ ਚਾਹੀਦਾ ਵਾ ਵੀ ਜਿੱਥੇ ਕਿਤੇ ਅਸੀਂ ਵਰਤਣੇ ਹੁੰਦੇ ਆ, ਉਦੋਂ ਤੇ ਤੁਸੀਂ ਕਦੀ ਸਾਨੂੰ ਪੈਸਾ ਦਿੱਤਾ ਨਹੀਂ, ਆਪਣੇ ਕੋਲੋਂ ਵਰਤੋ। ਉਦੋਂ ਵੀ ਤਾਂ ਸਾਂਝਾ ਘਰ ਹੀ ਆ, ਉਦੋਂ ਕਿਹੜੇ ਆਪਾਂ ਵੱਖਰੇ ਹੁੰਨੇ ਆ? ਜਿੱਥੇ ਅਸੀਂ ਖਰਚਾ ਕਰਦੇ ਆ ਨਾ, ਆਪਣੇ ਕੋਲੋਂ ਕਰਦੇ ਆ, ਉਦੋਂ ਤੇ ਤੁਸੀਂ ਕਦੀ ਰੁਪਈਆ ਵੀ ਨਹੀਂ ਦਿੱਤਾ ਸਾਨੂੰ।
ਅਜੇ ਤੇ ਚਾਰ ਦਿਨ ਹੋ ਗਿਆ ਵਿਆਹ ਹੋਏ ਨੂੰ ਤੇ ਤੂੰ ਖਰਚੇ ਸੁਣਾਉਣ ਵੀ ਡੈ ਪਈ ਆ। ਅਜੇ ਤੇ ਬੜਾ ਕੁਛ ਬਣਨਾ ਵਾ ਘਰ ਦੇ ਵਿੱਚ।
ਮੰਮੀ, ਮੈਂ ਖਰਚੇ ਨਹੀਂ ਗਿਣਾਉਣ ਡਈ। ਜਿੱਦਣ ਕੱਪੜੇ ਬਣਾਉਣ ਗਏ ਸੀ, ਉਦਣ ਵੀ ਤੁਸੀਂ ਉੱਥੇ ਮੈਨੂੰ ਕਿਹਾ ਵੀ ਤੂੰ ਕੋਈ ਗੱਲ ਨਹੀਂ, ਪੈਸੇ ਦੇ ਦੇ, ਮੈਂ ਘਰ ਜਾ ਕੇ ਦੇ ਦੂੰਗੀ। ਜਿੱਥੇ ਜਿੱਥੇ ਵੀ ਵਰਤਦੇ ਰਹੇ ਉੱਥੇ ਬਸ ਇਦਾਂ ਹੀ, ਕੋਈ ਨਹੀਂ ਤੂੰ ਦੇ ਦੇ, ਤੈਨੂੰ ਬਾਅਦ ਚ ਦੇ ਦਾਂਗੇ। ਤੇ ਹੁਣ ਤੁਸੀਂ ਨਾ ਹੀ ਨਹੀਂ ਲੈਣ ਡਏ ਹੈਗੇ।
ਤੇ ਜਦੋਂ ਤੂੰ ਗਾੜੀ ਉਹ ਉਹ ਕਰਦੀਆਂ ਸੀ ਤੁਸੀਂ, ਤੇ ਮੈਂ ਉਦੋਂ ਮੈਂ ਤੁਹਾਨੂੰ ਆਖਿਆ ਵੀ ਤੁਸੀਂ ਹੋਵੋ ਗਾੜੀ, ਉਦੋਂ ਨਾ ਗਾੜੀ ਹੁੰਦੀ।
ਤੇ ਮੈਂ ਮਾੜਾ ਕੀ ਕੀਤਾ ਵਾ, ਇਹ ਵੀ ਦੱਸੋ ਨਾ।
ਤੇ ਫਿਰ ਜਦੋਂ ਗਾੜੀ ਗਾੜੀ ਹੋ ਕੇ ਕਰਨਾ ਸੀ ਤੇ ਫਿਰ ਤੂੰ ਹੀ ਵਰਤਣੀ ਸੀ, ਮੈਂ ਕਿੱਥੋਂ ਵਰਤਣੇ ਸੀ?
ਇਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਜੇ ਉਹਦਾ ਵਿਆਹ ਕਰਤਾ ਵਾ ਤੇ ਮਾੜਾ ਹੋ ਗਿਆ ਵਾ? ਦੱਸ, ਜੇ ਉਹ ਵਿਆਹਿਆ ਗਿਆ ਤੇ।
ਉਹ ਉਹ ਤੂੰ ਜਾਣੇ ਤੇ ਭੂਆ ਜਾਣੇ।
ਇਹ ਗੱਲ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ। ਪਹਿਲਾਂ ਤਾਂ ਉਦੋਂ ਬੜਾ ਸੋਹਣਾ ਤੁਰ ਪਏ ਸੀ ਨਾਲ ਵੀ ਚੱਲ ਕੋਈ ਗੱਲ ਨਹੀਂ, ਕਰੋ ਜਿੱਦਾਂ ਕਰਨੀ ਕਰੋ। ਹੁਣ ਤੁਸੀਂ ਮੈਨੂੰ ਹਾਂ ਗੱਲਾਂ ਸੁਣਾਉਣ ਡੈ ਪਏ ਜੇ।
ਤੇ ਮੈਂ ਤੇ ਫਿਰ ਤੁਰਨਾ ਹੀ ਮਾੜਾ ਮੋਟਾ ਤੁਹਾਡੇ ਨਾਲ ਹੁਣ।
ਮੈਨੂੰ ਨਹੀਂ ਪਤਾ ਵੀ ਤੁਸੀਂ ਮੇਰੇ ਨਾਲ ਇਦਾਂ ਕਰਨੀ ਹੈ। ਜੇ ਮੈਨੂੰ ਪਤਾ ਹੁੰਦਾ ਨਾ ਤੇ ਮੈਂ ਗਾੜੀ ਹੋ ਕੇ ਤੁਰਨਾ ਹੀ ਨਹੀਂ ਸੀ। ਚਲੋ ਕੋਈ ਨਹੀਂ ਮੰਮੀ, ਜੇ ਇਹ ਗੱਲ ਵਾ ਨਾ, ਆਉਂਦਾ ਇਹਨਾਂ ਦਾ ਫੋਨ ਤੇ ਗੱਲ ਕਰਦੀ ਆ ਮੈਂ ਇਹਨਾਂ ਦੇ ਨਾਲ ਵੀ ਜੇ ਇਦਾਂ ਹੀ ਕੰਮ ਚੱਲਣਾ ਵਾ ਨਾ, ਤੇ ਜਿਹੜਾ ਪੈਲੀ ਬੰਨੇ ਦਾ ਵਾ ਉਹਦੇ ਵਿੱਚੋਂ ਸਾਨੂੰ ਕੁਝ ਨਹੀਂ ਆਉਂਦਾ ਹੈਗਾ, ਤੇ ਫਿਰ ਉਹਦੇ ਚੋਂ ਵੀ ਸਾਨੂੰ ਹਿੱਸਾ ਦਿਆ ਕਰੋ, ਸਾਨੂੰ ਵੀ ਪਤਾ ਹੋਵੇ ਵੀ ਸਾਂਝਾ ਘਰ ਵਾ।
ਕੋਈ ਗੱਲ ਨਹੀਂ, ਫੋਨ ਆਏਗਾ ਤੇ ਮੇਰੀ ਗੱਲ ਵੀ ਕਰਵਾਈ ਉਹਦੇ ਨਾਲ।
ਤੇ ਕੋਈ ਨਹੀਂ, ਕਰਾ ਦੂੰਗੀ।
ਆਹੋ। ਹਾਂ, ਜਿਹੜੀ ਪੈਲੀ ਵਾਲੀ ਤੂੰ ਗੱਲ ਕਰਨ ਡਈ ਆ ਨਾ, ਤੇ ਜਿੰਨੇ ਚਿਰ ਮੈਂ ਜੀਨੀ ਆ ਨਾ, ਮੈਂ ਇੱਕ ਧੇਲਾ ਨਹੀਂ ਤੁਹਾਨੂੰ ਦੇਣਾ ਵਿੱਚੋਂ ਇਹਦੇ। ਆਪਣਾ ਖਰਚਾ ਕਰੋ ਨਾ ਕਰੋ।
ਇਹ ਗੱਲ ਤੁਸੀਂ ਪਹਿਲਾਂ ਕਹਿਣੀ ਸੀ ਨਾ। ਹੁਣ ਵਿਆਹ ਤੇ ਲੱਖਾਂ ਰੁਪਈਏ ਸਾਡੇ ਲਵਾ ਕੇ ਹੁਣ ਜੂ ਇੰਨੀ ਗੱਲ ਕਹਿਣ ਡੇ ਜੇ। ਮੈਨੂੰ ਵੀ ਪਤਾ ਹੁੰਦਾ ਵੀ ਮੈਂ ਨਹੀਂ ਖਰਚਣੇ ਹੈਗੇ, ਮੈਂ ਉਹ 'ਚੋਂ ਹੀ ਵਰਤਣੇ ਆ। ਤੇ ਕੋਈ ਗੱਲ ਨਹੀਂ, ਇਹ ਤਾਂ ਹੁਣ ਮੈਂ ਦਲਜੀਤ ਨੂੰ ਕਹਿੰਨੀ, ਆਪੇ ਹਿਸਾਬ ਕਿਤਾਬ ਕਰੂਗਾ ਤੇ ਗਾੜੀ ਕੋਈ ਨਹੀਂ, ਹੁਣ ਵੇਖਾਂਗੇ ਭਲਾ ਵੀ ਕਿੱਦਾਂ ਖਰਚੇ ਹੁੰਦੇ ਆ। ਚਲੋ ਕੋਈ ਨਹੀਂ, ਜਿਹੜੀ ਬਾਹਰ ਵਾਲੇ ਪੈਸਿਆਂ ਦੀ ਆਸ ਸੀ ਨਾ, ਉਹ ਹੁਣ ਛੱਡ ਦੋ, ਉਹ ਨਾ ਹੁਣ ਤੁਹਾਨੂੰ ਰੁਪਈਆ ਵੀ ਮਿਲਿਆ।
ਜਾ ਨੀ ਜਾ, ਬਹਿ ਜਾ ਫਿਰ ਮਾਨ ਨਾਲ। ਕੋਈ ਗੱਲ ਨਹੀਂ, ਪੈਸੇ ਤੇ ਪੁੱਤ ਤੇਰੇ ਮੈਂ ਇਦਾਂ ਹੀ ਲਵਾਉਣੇ ਸੀ। ਤੂੰ ਤੇ ਭੂਆ ਬਣੀਆਂ ਸੀ ਨਾ ਪ੍ਰਧਾਨਾਂ ਗਾੜੀ, ਹੁਣ ਤੁਹਾਨੂੰ ਪ੍ਰਧਾਨਗੀ ਦਾ ਗਾੜੀ ਪਤਾ ਲੱਗੂਗਾ ਵੀ ਕਿੱਦਾਂ ਪ੍ਰਧਾਨਗੀਆਂ ਹੁੰਦੀਆਂ ਨੇ।
ਰੋਟੀ ਤੇ ਬਣ ਗਈ ਆ, ਤਿਆਰ ਹੋ ਗਈ ਆ ਤੇ ਹੁਣ ਚਾਹ ਦਾ ਰਹਿ ਗਿਆ ਵਾ। ਮੈਂ ਕਦੋਂ ਦੀ ਉਡੀਕਣ ਡਈ ਆ ਇਹਨਾਂ ਨੂੰ, ਮੇਰੇ ਤੇ ਵੇਖ ਵੇਖ ਕੇ ਅੱਖਾਂ ਵੀ ਅੱਕ ਗਈਆਂ ਨੇ। ਸਵੇਰ ਦਾ ਫੋਨ ਕੀਤਾ, ਅਜੇ ਤੱਕ ਨਹੀਂ ਆਏ। ਮੈਂ ਕਿਹਾ ਚੱਲ ਚਾਹ ਫੇਰ ਹੀ ਧਰਾਂਗੀ ਜੇ ਆਉਣਗੇ ਤੇ। ਚੱਲ ਇਹ ਵੀ ਚੰਗੀ ਤਰ੍ਹਾਂ ਰਿੱਝ ਜੂਗੀ, ਧਰ ਦਿੰਨੀ ਆ। ਕਦੋਂ ਦੀ ਉਡੀਕਣ ਡਈ ਆ, ਅਜੇ ਤੱਕ ਤੇ ਆਏ ਨਹੀਂ। ਚੱਲ ਹੁਣ ਚਾਹ ਮਗਰੋਂ ਹੀ ਧਰਨੀ, ਤਾਂ ਆਉਣਗੇ ਨਾ ਉਦੋਂ ਹੀ ਚਾਹ ਬਣਾਵਾਂਗੀ। ਵੇਹਨੀ ਭਲਾ ਗੇਟ ਲਾਗੇ ਜਾ ਕੇ ਵੀ ਆਏ ਕਿ ਨਹੀਂ।
ਸੰਦੀਪ, ਤੁਸੀਂ ਇੱਥੇ ਖਲੋਵੋ, ਮੈਂ ਡੱਬਾ ਲੈ ਕੇ ਆ ਗਿਆ, ਠੀਕ ਹੈ?
ਹਾਂਜੀ। ਲੈ ਆਓ।
ਹਾਂਜੀ ਭਾਜੀ, ਇਹ ਮਠਿਆਈ ਲੈਣੀ ਸੀ ਜੀ।
ਮਠਿਆਈ ਕਿਹੜੀ ਹੈ ਜੀ?
ਵਧੀਆ ਕਿਹੜਾ ਡੱਬਾ ਸਭ ਨੂੰ?
ਬਰਫੀ ਆ।
ਬਰਫੀ ਆ? ਚਲੋ ਕਿਲੋ ਪਾ ਦਿਓ ਫਿਰ।
ਹਾਂਜੀ ਹਾਂਜੀ। ਠੀਕ।
ਵਧੀਆ ਹੋਵੇ, ਵੇਖ ਲਓ, ਠੀਕ ਹੈ ਨਾ?
ਵਧੀਆ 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 ਹੈਗੇ। ਆ ਲਓ।
ਚਲੋ।
ਠੀਕ ਹੈ।
ਮੰਮੀ।
ਹਾਂ ਪੁੱਤ, ਆ ਗਏ ਜੀ? ਨਹੀਂ ਮੇਰੀ ਧੀ ਕਿਤੇ ਆਈ। ਸਤਿ ਸ਼੍ਰੀ ਅਕਾਲ ਪੁੱਤ, ਰਾਜੀ ਆ?
ਹਾਂਜੀ।
ਮੇਰੀ ਧੀ ਆਈ ਕਿਤੇ, ਕਿਤੇ ਸੋਹਣੀ ਕਿਤੇ ਮੇਰੀ ਧੀ, ਕਿਤੇ ਮੇਰੀ ਧੀ ਕਿਤੇ ਸੋਹਣੀ ਕਿਤੇ ਆਈ ਕਿਤੇ ਕਿੰਨੇ ਦਿਨਾਂ ਬਾਅਦ ਕਿਤੇ ਮੇਰੀ ਧੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਮੰਮੀ, ਠੀਕ ਠਾਕ ਆ?
ਹਾਂ ਪੁੱਤ ਠੀਕ ਆ, ਤੂੰ ਸੁਣਾ?
ਹਾਂਜੀ ਵਧੀਆ।
ਹਾਂ ਠੀਕ ਵਾ ਨਾ?
ਹਾਂਜੀ।
ਚਲੋ ਅੰਦਰ ਬਹਿ ਜਾ ਪੁੱਤ, ਬਹਿ ਜਾ ਇੱਧਰ ਆ ਜਾ। ਹੋਰ ਸੰਦੀਪ ਸੁਣਾ ਫਿਰ?
ਹਾਂਜੀ ਮੰਮੀ, ਠੀਕ ਠਾਕ ਆ, ਤੁਸੀਂ ਸੁਣਾਓ?
ਠੀਕ ਆ, ਵਧੀਆ। ਹੋਰ ਦਲਜੀਤ ਸਿੰਘ ਸੁਣਾ?
ਹਾਂਜੀ ਹਾਂਜੀ ਮੰਮੀ ਜੀ ਵਧੀਆ, ਤੁਸੀਂ ਸੁਣਾਓ ਆਪਣੀ ਸਿਹਤਾਂ ਠੀਕ ਠਾਕ ਰਹਿੰਦੇ ਹੋ?
ਠੀਕ ਵਾ, ਦਵਾਈ ਦੂਈ ਖਾ ਕੇ ਤੁਰੀ ਰਹਿੰਦੀ ਆ। ਜਦੋਂ ਦੀ ਇਹ ਸ਼ਦੈਣ ਚਲ ਗਈ ਉਦੋਂ ਦਾ ਇਦਾਂ ਹੀ ਤੈਨੂੰ ਪਤਾ ਕੱਲੀ ਧੱਕੇ ਨਾਲ ਹੀ ਤੁਰੀ ਰਹਿੰਦੀ ਆ। ਅੱਗੇ ਤਾਂ ਬਾਬਾ ਦੁੱਖ ਸੁੱਖ ਫੋਲੀਦਾ ਸੀ ਮਾਵਾਂ ਧੀਆਂ ਇੱਕ ਦੂਜੀ ਨਾਲ, ਹੁਣ ਜਦੋਂ ਦੀ ਚਲ ਗਈ ਆ ਤੇ ਕੱਲੀ ਇਦਾਂ ਹੀ ਦਵਾਈ ਖਾ ਕੇ ਤੁਰ ਪੈਂਦੀ, ਕਦੇ ਬਹਿ ਜਾਂਦੀ ਆ। ਹੋਰ ਕੀ ਕਰਨਾ ਫਿਰ।
ਚਲੋ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੇ ਆਉਂਦੀ ਜਾਂਦੀ ਰਹਿਣਾ ਵਾ।
ਠੀਕ ਆ ਪੁੱਤ, ਤੁਹਾਡੇ ਵੱਲ ਵੇਖ ਕੇ ਨਾ ਮੈਨੂੰ ਦੂਣਾ ਖੂਨ ਵੱਧ ਗਿਆ, ਮੇਰਾ ਤਾਂ ਸਰੀਰ ਹੋ ਗਿਆ ਹੌਲਾ ਵੀ ਤੁਹਾਡੇ ਵੱਲ ਵੇਖ ਕੇ ਆਉਂਦੇ ਜਾਂਦੇ ਰਿਹਾ ਕਰੋ ਇਦਾਂ ਹੀ ਪੁੱਤ।
ਨਹੀਂ ਨਹੀਂ ਮੰਮੀ, ਆਉਣਾ ਕਿਉਂ ਨਹੀਂ ਆ, ਤੁਹਾਡੇ ਕੋਲ ਹੀ ਆਉਣਾ ਵਾ, ਹੋਰ ਕਿੱਥੇ ਜਾਣਾ ਅਸੀਂ।
ਕੱਲੀ ਤੈਨੂੰ ਪਤਾ ਹੀ ਆ, ਇਦਾਂ ਹੀ ਡੌਰ ਭੋਰੀ ਰਹਿੰਦੀ ਆ, ਉੱਧਰ ਉੱਧਰ ਵੇਂਹਦੀ ਰਹਿੰਦੀ ਵੀ ਕਿਤੇ ਪਾਸੋਂ ਤੂੰ ਨਿਕਲ ਆਵੇਂ।
ਹਾਂਜੀ ਹਾਂਜੀ ਹਾਂਜੀ। ਤੇ ਨਾ ਦਵਾਈ ਟਾਈਮ ਨਾਲ ਲੈ ਆਇਆ ਕਰੋ, ਅਣਗਹਿਲੀ ਨਾ ਕਰਿਓ ਦਵਾਈ ਦੀ।
ਨਹੀਂ ਦਵਾਈ ਖਾਈ ਜਾਂਦੀ ਪੁੱਤ।
ਹਾਂਜੀ, ਤੁਹਾਨੂੰ ਵੀ ਪਤਾ ਵਾ ਹੁਣ ਤੁਸੀਂ ਇਕੱਲੇ ਰਹਿੰਦੇ ਆ ਤੇ ਕਿੰਨੇ ਵੇਖਣਾ ਤੁਹਾਨੂੰ ਮਗਰੋਂ।
ਤੇ ਹੋਰ ਦਵਾਈ ਮੈਂ ਛੱਡਦੀ ਨਹੀਂ, ਮੈਨੂੰ ਪਤਾ ਵਾ ਨਾ, ਮੈਂ ਨਾ ਖਵਾਦੀ ਤੇ ਫਿਰ।
ਤੇ ਜੇ ਇੱਕ ਵੇਲੇ ਨਹੀਂ ਵੀ ਜਾਇਆ ਜਾਂਦਾ ਤੇ ਸਾਨੂੰ ਫੋਨ ਕਰ ਦਿੱਤਾ।
ਪੁੱਤ ਤੂੰ ਤਾਂ ਮੈਨੂੰ ਗੱਲਾਂ 'ਚ ਹੀ ਲਾ ਲਿਆ। ਮੈਂ ਪਾਣੀ ਤੇ ਲਿਆਵਾਂ ਘੁੱਟ, ਮੈਨੂੰ ਤਾਂ ਚਾਅ ਹੀ ਇੰਨਾ ਚੜ ਗਿਆ, ਮੈਂ ਸਭ ਕੁਝ ਭੁੱਲ ਗਿਆ।
ਮੰਮੀ ਨਹੀਂ ਤੇ ਬਹਿ ਜਾਓ ਤੁਸੀਂ, ਮੈਂ ਲੈ ਆਉਣੀ ਆ।
ਨਹੀਂ ਨਹੀਂ ਪੁੱਤ, ਮੈਂ ਲਿਆਉਂਦੀ ਆ, ਬੈਠੋ ਤੁਸੀਂ। ਲੈ ਪੁੱਤ ਪੀਵੋ ਪਾਣੀ। ਪੁੱਤ ਬੈਠੋ ਤੁਸੀਂ, ਮੈਂ ਚਾਹ ਬਣਾਵਾਂ।
ਮੰਮੀ, ਮੈਂ ਵੀ ਆਉਣੀ ਤੁਹਾਡੇ ਨਾਲ, ਤੁਸੀਂ ਬੈਠੋ ਮੈਂ ਆਉਣੀ ਆ।
ਚੱਲ ਆ ਜਾ, ਆ ਜਾ ਪੁੱਤ।
ਕੋਈ ਨਹੀਂ।
ਚਲ ਮੈਂ ਚਾਹ ਤੇ ਧਰਾਂ ਦਾ।
ਮੰਮੀ, ਲਿਆਓ ਜਿਹੜਾ ਕੰਮ ਕਰਨਾ ਮੈਂ ਕਰਾ ਦਿੰਦੀ ਨਾਲ।
ਪੁੱਤ ਅੱਜ ਤੇ ਕਿਤੇ ਤੂੰ ਸੋਹਣੀ ਬੜੀ ਲੱਗਣ ਡਈ, ਇੰਨਾ ਰੂਪ ਚੜਿਆ ਤੇ ਕਿਤੇ ਪਛਾਣ ਹੀ ਨਹੀਂ। ਧੀ ਬੜੀ ਸੋਹਣੀ ਕਿਤੇ ਲੱਗਣ ਡਈ, ਕਿਤੇ ਮੇਰੇ ਜਿਹਾ ਕੁੱਟ ਕੇ ਜੱਫੀ ਪਾਵਾਂ ਆਪਣੀ ਧੀ ਨੂੰ ਕਿਤੇ।
ਮੰਮੀ, ਇਦਾਂ ਕਿਉਂ ਕਰਨ ਦੇ ਤੁਸੀਂ?
ਪੁੱਤ ਕੀ ਕਰਨਾ ਦੱਸ, ਹੋਰ ਤਰ੍ਹਾਂ ਹੋਣ ਡਿਆ ਮੈਨੂੰ ਕਿਤੇ।
ਇਦਾਂ ਨਾ ਕਰਿਆ ਕਰੋ।
ਮੇਰੀ ਧੀ ਤਾਂ ਅੱਜ ਪਛਾਣੀ ਨਹੀਂ ਜਾਣ ਡਈ ਕਿਤੇ।
ਮੰਮੀ, ਮੈਨੂੰ ਕੰਮ ਦੱਸੋ ਜਿਹੜਾ ਕਰਨ ਵਾਲਾ ਵਾ।
ਕੋਈ ਨਹੀਂ ਪੁੱਤ, ਮੈਂ ਸਭ ਕੁਛ ਬਣਾ ਲਿਆ। ਮੈਂ ਤਾਂ ਸਵੇਰ ਦਾ ਤੂੰ ਮੈਨੂੰ ਲੇਟ ਕੀਤਾ ਫੋਨ, ਨਹੀਂ ਤੇ ਮੈਂ ਤਾਂ ਸਵਖਤੇ ਉੱਠ ਕੇ ਸਾਰਾ ਬਣਾ ਲੈਣਾ। ਮੈਂ ਛੇਤੀ ਛੇਤੀ ਦਵਾ ਦਾ ਜਦੋਂ ਫੋਨ ਕੀਤਾ ਨਾ, ਮਿੰਟੋ ਮਿੰਟ ਹੀ ਰੋਟੀ ਬਣਾਈ ਆ। ਹੁਣ ਬਸ ਚਾਹ ਹੀ ਰਹਿ ਗਈ ਆ।
ਮੰਮੀ, ਸੱਸ ਮੇਰੀ ਤੇ ਆਈ ਸੀ ਮੇਰੇ ਕੋਲ ਤੇ ਮੈਨੂੰ ਕਹਿਣ ਡੇ ਸੀ, ਕਹਿੰਦੇ ਰਾਤੀ ਮੈਨੂੰ ਚੇਤਾ ਭੁੱਲ ਗਿਆ, ਤੂੰ ਕੋਈ ਗੱਲ ਨਹੀਂ ਹੁਣ ਤਿਆਰੀ ਕਰ ਲਓ, ਤਾਂ ਕਰਕੇ ਫਿਰ ਫਟਾਫਟ ਕੀਤੀ ਤਿਆਰੀ।
ਅੱਛਾ। ਹੂੰ। ਠੀਕ ਆ ਪੁੱਤ, ਜੇ ਤੂੰ ਰਾਤ ਦੱਸ ਦਿੰਦੀ ਨਾ, ਫਿਰ ਮੈਨੂੰ ਸਵੇਰੇ ਇੰਨਾ ਨਹੀਂ ਚਿੰਤਾ ਪੈਣੀ।
ਹਾਂਜੀ
ਸਵੇਰੇ ਫਿਰ ਮੈਂ ਦਵਾ ਦਾ ਮਿੰਟੋ ਮਿੰਟ ਹੀ ਕੰਮ ਕੀਤਾ।
ਹਾਂਜੀ ਹਾਂਜੀ ਨਾਲੇ ਕਹਿਣ ਡੇ ਸੀ ਕਿ ਚੌਂਕੇ ਚੜਾਉਣਾ ਵਾ ਤੇ ਅੱਜ ਫੇਰਾ ਪਾਓ।
ਹਾਂ। ਅੱਛਾ, ਠੀਕ ਆ। ਚੜਾਤਾ ਚੌਂਕੇ?
ਨਹੀਂ, ਕੱਲ ਨੂੰ ਚੜਾਉਣਾ ਉਹਨਾਂ ਨੇ ਚੌਂਕੇ।
ਅੱਛਾ, ਕੱਲ੍ਹ ਨੂੰ ਚੜਾਉਣਾ, ਠੀਕ ਆ।
ਹਾਂਜੀ।
ਚੱਲ ਵਧੀਆ ਹੋਇਆ ਅੱਜ ਆ ਗਏ ਜੇ ਤੁਸੀਂ।
ਹਾਂਜੀ ਹਾਂਜੀ।
ਚੱਲ ਮੇਰਾ ਪੁੱਤ ਬਹਿ ਤੇ ਮੈਂ ਚਾਹ ਲਿਆਉਣੀ ਆ।
ਮੇਰਾ ਵੀ ਬੜਾ ਜੀ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ।
ਚੱਲ ਵਧੀਆ ਕੀਤਾ ਨਾ ਆ ਗਏ ਤੇ।
ਹਾਂਜੀ, ਡਰਦੀ ਤੇ ਮੈਂ ਕਹਿਣ ਨਹੀਂ ਡਈ ਸੀ, ਉਹਨਾਂ ਨੇ ਕਹਿਣਾ ਅੱਜ ਨਵੀਂ ਨਵੀਂ ਆਈ ਆ ਤੇ ਉਸੇ ਵੇਲੇ ਕਹਿੰਦੀ ਮਾਂ ਕੋ ਜਾਣਾ, ਮਾਂ ਕੋਲੋਂ ਹੀ ਆਈ ਆ।
ਹਾਂ। ਆਹੋ, ਹੁੰਦਾ ਹੀ। ਆਹੋ ਪੁੱਤ, ਹੁੰਦਾ ਹੀ ਹੈ। ਮੇਰਾ ਪੁੱਤ, ਤੂੰ ਨਾ ਫਿਕਰ ਨਾ ਕਰਿਆ ਕਰ ਮੇਰਾ, ਕੋਈ ਗੱਲ।
ਹਾਂਜੀ।
ਤੂੰ ਸਾਰਿਆਂ ਨੂੰ ਨਾਲ ਲੈ ਆਉਂਦੀ ਆ, ਨਾ ਜਠਾਣੀ ਨੂੰ ਲੈ ਆਉਂਦੀ ਨਾ ਸੱਸ ਨੂੰ, ਸਾਰੇ ਚੱਲ ਹੋ ਜਾਂਦੇ। ਸੁਭਾਅ ਵਧੀਆ ਉਹਨਾਂ ਦਾ।
ਮੰਮੀ, ਸੁਭਾਅ ਦੀ ਕੀ ਦੱਸਾਂ ਤੁਹਾਨੂੰ, ਦੀਦੀ ਤੇ ਮੇਰੇ ਅੱਗੇ ਪਿੱਛੇ ਭੱਜੇ ਫਿਰਦੇ ਰਹਿੰਦੇ ਆ, ਇੰਨਾ ਸੁਭਾਅ ਵਧੀਆ ਵਾ ਨਾ, ਸੱਸ ਦਾ ਵੀ ਸੁਭਾਅ ਚੰਗਾ ਵਾ। ਕੋਈ ਗੱਲ ਨਹੀਂ, ਤੁਸੀਂ ਨਹੀਂ ਟੈਨਸ਼ਨ ਲੈਣੀ ਕਿਸੇ ਗੱਲ ਦੀ। ਮੰਮੀ, ਜਦੋਂ ਅਸੀਂ ਇੱਧਰ ਆਉਣ ਲੱਗੇ ਨਾ, ਦੀਦੀ ਤੇ ਡਹਿ ਪਏ ਮਿਰਚਾਂ ਵਾਰਨ, ਕਹਿੰਦੇ ਕਿਤੇ ਨਜ਼ਰ ਨਾ ਲੱਗ ਜੇ।
ਅੱਛਾ, ਲੈ ਹਾਂ,
ਮੈਨੂੰ ਤੇ ਸੱਚੀ ਬੜਾ ਹੀ ਚਾਅ ਚੜਿਆ।
ਇੰਨਾ ਹੀ ਬੜਾ ਵੇਖ ਲਾ ਹੁੰਦਾ ਜਠਾਣੀ ਦਰਾਣੀ ਦਾ, ਬੜੀਆਂ ਖੁਸ਼ ਹੁੰਦੀਆਂ ਕਈ।
ਹਾਂਜੀ। ਨਹੀਂ ਤੇ ਅੱਜ ਕੱਲ ਕੌਣ ਕਰਦਾ ਇੰਨਾ।
ਨਹੀਂ ਠੀਕ ਵਾ, ਬੜੀ ਚੰਗੀ ਵੇਖਣ ਨੂੰ ਲੱਗਦੀ ਸੁਭਾਅ ਦਾ।
ਹਾਂਜੀ। ਨਹੀਂ ਨਹੀਂ, ਸੁਭਾਅ ਵਧੀਆ ਵਾ ਸਾਰਿਆਂ ਦਾ।
ਚੱਲ ਪੁੱਤ, ਆਪ ਚੰਗੇ ਰਹੀਦਾ ਹੋਈਦਾ ਵਾ, ਜੇ ਆਪ ਚੰਗੇ ਆ ਤੇ ਸਾਰੇ ਹੀ ਚੰਗੇ ਨੇ।
ਇਹ ਤੇ ਗੱਲ ਹੈਗੀ ਮੰਮੀ।
ਆਹੋ, ਇਹ ਨਹੀਂ ਗੱਲ ਸੁਣ ਕੇ ਨਾ ਆਖਣਾ ਨਹੀਂ ਵੀ ਮੈਂ ਲੜਾਈ ਕਰਾਂ, ਚੁੱਪ ਰਹਿਣਾ। ਆਹ ਚੁੱਪ, ਜਿੰਨੇ ਸੋ ਚੁੱਪ ਉਨੇ ਸੁੱਖ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਠੀਕ ਹੈ।
ਠੀਕ ਆ। ਆਹੋ ਮੇਰਾ ਪੁੱਤ ਹੈ ਅਰਮਾਨ ਨਾਲ ਰਹਿ। ਚਲੋ ਕਰ ਤੂੰ ਬਹਿ ਤੇ ਮੈਂ ਲਿਆਵਾਂ ਚਾਹ। ਹੈਂ, ਚੰਗਾ।
ਚਲੋ ਠੀਕ ਹੈ ਮੰਮੀ।
ਤੇ ਬੜੀ ਖੁਸ਼ੀ ਚੜੀ ਇਹਦੀਆਂ ਗੱਲਾਂ ਸੁਣ ਕੇ। ਇਹ ਆ ਵੀ ਧੀਆਂ ਵੱਲੋਂ ਠੰਡੀ ਹਵਾ ਆਵੇ ਤੇ ਫੇਰ ਹੀ ਆ, ਫੇਰ ਹੀ ਮਾਵਾਂ ਖੁਸ਼ ਹੁੰਦੀਆਂ ਨੇ।
ਰੋਟੀ ਪਾਣੀ ਤੇ ਅਸੀਂ ਖਾ ਲਿਆ ਵਾ ਤੇ ਟਾਈਮ ਵੀ ਕਿੰਨਾ ਹੋ ਗਿਆ ਵਾ, ਸਾਨੂੰ ਉਡੀਕਦੇ ਹੋਣੇ ਆ, ਤੇ ਹੁਣ ਅਸੀਂ ਚੱਲੀਏ।
ਰਵੋ ਅੱਜ ਤਾਂ ਕੀ ਆ
ਮੰਮੀ, ਕੋਈ ਗੱਲ ਨਹੀਂ, ਫੇਰ ਆਵਾਂਗੇ ਅਸੀਂ।
ਪੁੱਤ, ਮਹਾਂ ਕਿਤੇ ਤੂੰ ਆਈ ਜਾਂ ਰਹਿੰਦੀ।
ਹਾਂਜੀ।
ਤੂੰ ਆਖਣ ਡਈ ਸਵੇਰੇ ਚੌਂਕੇ ਚੜਾਉਣਾ ਵਾ।
ਹਾਂਜੀ ਹਾਂਜੀ, ਇਹ ਤੇ ਹੈ ਵਾ। ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਆਹ ਕੱਪੜੇ ਹੀ ਸਾਰੇ ਜੀਆਂ ਦੇ, ਤੇਰੀ ਜਠਾਣੀ ਦੇ, ਤੇਰੇ, ਸਾਰਿਆਂ ਦੇ ਪ੍ਰਾਹੁਣੇ ਦੇ ਵਿੱਚ ਹੀ ਆ।
ਮੰਮੀ, ਤੁਸੀਂ ਇੰਨੀ ਖੇਚਲ ਕਿਉਂ ਕੀਤੀ ਆ?
ਕੋਈ ਗੱਲ ਨਹੀਂ ਪੁੱਤ, ਪਹਿਲੀ ਵਾਰ ਆਈ ਆ ਤੂੰ।
ਸੱਸ ਮੇਰੀ ਨੇ ਗੁੱਸਾ ਕਰ ਲੈਣਾ, ਉਹਨਾਂ ਨੇ ਕਹਿਣਾ ਤੂੰ ਆਹ ਕੁਝ ਲੈਣ ਗਈ ਸੀ।
ਚੱਲ ਤੂੰ ਦੱਸਦੀ ਨਾ, ਆਖੀ ਮੰਮੀ ਵਦੋ ਬਦੀ ਕਹਿੰਦੀ। ਚੱਲ ਕੋਈ ਗੱਲ ਨਹੀਂ, ਪਹਿਲੇ ਬਣਦੇ ਹੁੰਦੇ ਆ।
ਤੇ ਮੰਮੀ, ਜਦੋਂ ਸਾਰੇ ਆਉਂਦੇ ਉਦੋਂ ਦੇ ਦਿੰਦੇ।
ਕੋਈ ਗੱਲ ਨਹੀਂ ਪੁੱਤ, ਆਪੇ ਆ ਜਾਣਗੇ ਫੇਰ। ਤੁਸੀਂ ਨਾ ਕਿਸੇ ਦਿਨ ਆ ਜਾਓ ਸਾਰੇ ਜਾਣੇ।
ਕੋਈ ਗੱਲ ਨਹੀਂ, ਆਵਾਂਗੇ ਸਾਰੇ ਜਾਣੇ।
ਆਹੋ, ਮੈਂ ਸਗਨ ਆ ਮੈਂ ਪ੍ਰਾਹੁਣੇ ਨੂੰ ਦੇ ਤਾਂ ਕੀ ਆ, ਕੋਈ ਗੱਲ ਨਹੀਂ ਪੁੱਤ, ਤੂੰ ਕਿਹੜੀ ਰੋਜ਼ ਆਉਣ ਡਈ ਆ, ਹੁਣ ਤੇ ਇੰਨੇ ਦਿਨਾਂ ਬਾਅਦ ਆਈ ਆ ਤਾਂ ਪ੍ਰਾਹੁਣੇ ਨੂੰ ਮੈਂ ਦੇ ਦੇਣੀ ਸਗਨ ਉੱਧਰ ਵਾ ਪਰਲੇ ਅੰਦਰ।
ਮੰਮੀ, ਜਦੋਂ ਕੱਪੜੇ ਬਣਾਤੇ ਸੀ ਤੇ ਫਿਰ ਇਹਦੀ ਕੀ ਲੋੜ ਸੀ? ਚਲ ਆ ਜਾਓ ਫਿਰ, ਉਧਰ ਬੈਠੇ ਹੋ।
ਚਲੋ ਪੁੱਤ।